ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਮੇਰੀ ਗੱਲਬਾਤ ਦਾ ਵਿਸ਼ਾ ਸਾਡੀਆਂ ਸਟਾਕ ਨਾਲ ਸੰਬੰਧਿਤ ਤਰੀਕਾਂ। ਮੈਂ ਇੱਕ ਜਿਹੜਾ ਨਵਾਂ ਰਜਿਸਟਰ ਤਿਆਰ ਕਰ ਰਹੀ ਹਾਂ ਜੁਲਾਈ 2024 ਤੋਂ, ਜਿਹਦੇ ਵਿੱਚ ਅਸੀਂ ਜਿਹੜੀਆਂ ਸਾਰੀਆਂ ਡੇਟਸ ਹੈਗੀਆਂ ਉਹ ਮੈਂਸ਼ਨ ਕਰਨੀਆਂ ਕਿ ਸਾਡੇ ਕੋਲੇ ਫੀਡ ਕਦੋਂ ਆਈ, ਦਫ਼ਤਰ ਤੋਂ ਸਾਨੂੰ ਫੀਡ ਕਦੋਂ ਭੇਜੀ ਗਈ ਅਤੇ ਉਹਦੀ ਮੁਨਿਆਦ ਜਿਹੜੀ ਆ ਉਹ ਕਿੰਨੀ ਸੀਗੀ, ਕਦੋਂ ਮੈਨੀਫੈਕਚਰਡ ਹੋਈ ਅਤੇ ਕਦੋਂ ਉਹਦੀ ਮੁਨਿਆਦ ਜਿਹੜੀ ਖਤਮ ਹੋਣ ਵਾਲੀ ਹੈ। ਠੀਕ ਹੈ, ਇਹਦੇ ਨਾਲ ਸੰਬੰਧਿਤ ਜਿਹੜਾ ਇੱਕ ਰਜਿਸਟਰ ਆਪਾਂ ਤਿਆਰ ਕਰਨਾ। ਇਹ ਰਜਿਸਟਰ ਜਿਹੜਾ ਇਹ ਦਫ਼ਤਰ ਵੱਲੋਂ ਸਾਨੂੰ ਨਹੀਂ ਕਿਹਾ ਗਿਆ, ਬਟ ਆਪਾਂ ਆਪਣੀ ਸਕਿਨ ਸੇਫ ਲਈ ਕਰਨ ਲਈ ਜਾਂ ਕਹਿ ਲਓ ਆਪਣੀ ਸੇਫਟੀ ਦੇ ਲਈ ਇਹ ਰਜਿਸਟਰ ਜਿਹੜਾ ਉਹ ਤਿਆਰ ਕਰਕੇ ਰੱਖਣਾ। ਵੈਸੇ ਤੁਹਾਡੀ ਆਪਣੀ ਇੱਛਾ ਹੈਗੀ ਹੈ ਜੇ ਕੋਈ ਕਰਨਾ ਚਾਹੁੰਦਾ ਜਾਂ ਨਹੀਂ ਕਰਨਾ ਚਾਹੁੰਦਾ, ਬਟ ਮੈਨੂੰ ਲੱਗਦਾ ਹੁੰਦਾ ਜਦੋਂ ਆਪਾਂ ਸੈਂਟਰ ਦਾ ਕੋਈ ਵੀ ਰਿਕਾਰਡ ਹੈਗਾ ਆ ਉਹਨੂੰ ਅਸੀਂ ਜਿਹੜਾ ਮੇਨਟੇਨ ਰੱਖੀਏ ਤਾਂ ਉਹਦੇ ਵਿੱਚ ਜਿਹੜਾ ਆ ਕੁਛ ਗੱਲਾਂ ਆਪਾਂ ਲਿਖ ਲੈਂਦੇ ਹੈਗੇ ਆ, ਡਾਇਰੀ 'ਤੇ ਨੋਟ ਕਰ ਲੈਂਦੇ ਹਾਂ ਜਾਂ ਫਿਰ ਜਿਹੜਾ ਕਿਸੇ ਪੇਜ 'ਤੇ ਜਾਂ ਕਿਸੇ ਰਜਿਸਟਰ ਦੇ ਮਗਰ ਲਿਖ ਲੈਂਦੇ ਹਾਂ, ਤਾਂ ਉਹ ਤੋਂ ਬਿਹਤਰ ਹੈਗਾ ਕਿ ਅਸੀਂ ਉਹਨੂੰ ਜਿਹੜਾ ਆ ਇੱਕ ਜਗ੍ਹਾ 'ਤੇ ਨੋਟ ਡਾਊਨ ਕਰ ਲਈਏ ਤਾਂ ਕਿ ਸਾਨੂੰ ਆਉਣ ਵਾਲੇ ਟਾਈਮ 'ਚ ਅਸੀਂ ਉਹਦੀ ਵਰਤੋਂ ਕਰ ਸਕੀਏ। ਠੀਕ ਹੈ ਜੀ। ਇਹ ਜਿਹੜੀਆਂ ਤਰੀਕਾਂ ਹੈਗੀਆਂ, ਮਹੱਤਵਪੂਰਨ ਤਰੀਕਾਂ ਸਟਾਕ ਸੰਬੰਧੀ, ਉਹਨਾਂ ਨਾਲ ਸੰਬੰਧਿਤ ਜਿਹੜਾ ਮੈਂ ਰਜਿਸਟਰ ਤਿਆਰ ਕੀਤਾ ਹੈਗਾ ਜੁਲਾਈ 2024 ਤੋਂ, ਅਤੇ ਨੈਕਸਟ ਜਿਹੜਾ ਹੈਗਾ ਆਉਣ ਵਾਲੇ ਸਮੇਂ 'ਚ ਜਿਹੜਾ ਮੈਂ ਇਹਨੂੰ ਕੰਟੀਨਿਊ ਕਰੂੰਗੀ। ਵੈਸੇ ਬਹੁਤੀਆਂ ਕੁੜੀਆਂ ਜਿਹੜੀਆਂ ਉਹ ਮੈਂਸ਼ਨ ਕਰਦੀਆਂ ਹੈਗੀਆਂ ਵੀ ਉਹ ਇਹ ਕੰਮ ਕਰ ਰਹੇ ਆ ਪਹਿਲਾਂ ਹੀ, ਪਰ ਬਹੁਤਿਆਂ ਨੂੰ ਇਹਦੀ ਜਾਣਕਾਰੀ ਨਹੀਂ ਹੈਗੀ, ਤਾਂ ਕਰਕੇ ਮੈਂ ਵੀਡੀਓ ਬਣਾ ਰਹੀ ਹੈਗੀ ਹਾਂ। ਸੋ ਇਹ ਹੈ ਜੀ ਰਜਿਸਟਰ, ਜਿਹਦੇ ਵਿੱਚ ਸਟਾਕ ਸੰਬੰਧੀ ਮਹੱਤਵਪੂਰਨ ਤਰੀਕਾਂ ਲਿਖੀਆਂ ਗਈਆਂ। ਪਹਿਲਾਂ ਤਾਂ ਆਪਾਂ ਵਸਤੂ ਦਾ ਨਾਂ ਲਿਖ ਲੈਣਾ। ਉਸ ਤੋਂ ਬਾਅਦ ਅਗਲਾ ਕਾਲਮ ਹੈਗਾ ਵਸਤੂ ਦੇ ਨਾਂ ਦੇ ਨੀਚੇ ਜਿਹੜਾ ਸਾਰੀਆਂ ਚੀਜ਼ਾਂ ਜਦੋਂ ਜਦੋਂ ਤੁਹਾਨੂੰ ਪ੍ਰਾਪਤੀ ਹੋਈ ਆ ਉਹਦੇ ਅਕੋਰਡਿੰਗ ਤੁਸੀਂ ਚੜ੍ਹਾ ਲੈਣੀਆਂ ਹੈਗੀਆਂ। ਉਸ ਤੋਂ ਉਪਰੰਤ ਹੈਗਾ ਦੂਸਰਾ ਕਾਲਮ ਸੈਂਟਰ ਵਿੱਚ ਪ੍ਰਾਪਤੀ। ਸੈਂਟਰ ਵਿੱਚ ਪ੍ਰਾਪਤੀ ਤੋਂ ਮਤਲਬ ਹੈਗਾ ਜਦੋਂ ਤੁਹਾਡੇ ਸੈਂਟਰ ਦੇ ਵਿੱਚ ਤੁਸੀਂ ਫੀਡ ਲਿਆਂਦੀ ਜਾਂ ਕੋਈ ਜਿਹੜਾ ਵਹੀਕਲ ਰਾਹੀਂ ਫੀਡ ਦੇ ਜਿਹੜੀ ਤੁਹਾਡੇ ਸੈਂਟਰ ਵਿੱਚ ਸਿੱਟੀ ਗਈ ਹੈ ਨਾ, ਸੋ ਉਹ ਤਰੀਕ ਤੁਸੀਂ ਇੱਥੇ ਲਿਖਣੀ ਹੈ। ਉਸ ਤੋਂ ਬਾਅਦ ਹੈਗਾ ਦਫ਼ਤਰ ਤੋਂ ਪ੍ਰਾਪਤੀ ਦੀ ਤਰੀਕ, ਮਤਲਬ ਦਫ਼ਤਰੋਂ ਜਦੋਂ ਤੁਹਾਨੂੰ ਫੀਡ ਭੇਜੀ ਗਈ ਆ, ਮੰਨ ਲਓ ਦਫ਼ਤਰ ਨੇ ਜਿਹੜਾ ਆ ਇੱਕ ਤਰੀਕ ਨੂੰ ਸ਼ੁਰੂ ਕਰ ਲਿਆ ਖਾਣਾ ਜਿਹੜਾ ਉਹ ਸੈਂਟਰਾਂ 'ਚ ਵੰਡਣਾ, ਉਹ ਤਰੀਕ ਜਿਹੜੀ ਇੱਥੇ ਲਿਖੀ ਗਈ ਆ। ਅਤੇ ਉਸ ਤੋਂ ਬਾਅਦ ਹੈਗਾ ਬਣਨ ਦੀ ਤਰੀਕ। ਬਣਨ ਮਤਲਬ ਕਦੋਂ ਇਹ ਖਾਣਾ ਜਿਹੜਾ ਆ ਤਿਆਰ ਕੀਤਾ ਗਿਆ, ਮੈਨੀਫੈਕਚਰਡ ਕੀਤਾ ਗਿਆ। ਜਿਵੇਂ ਮਿੱਠੇ ਦਲੀਏ ਦੀ ਮੈਂ 29/6/24 ਲਿਖੀ ਹੋਈ ਹੈ, ਇਹ 29/6/24 ਨੂੰ ਮਿੱਠਾ ਦਲੀਆ ਜਿਹੜਾ ਇਹ ਬਣਾਇਆ ਗਿਆ, ਮੈਨੀਫੈਕਚਰਡ ਕੀਤਾ ਗਿਆ। ਉਸ ਤੋਂ ਬਾਅਦ ਇਹਦੀ ਮੁਨਿਆਦ ਖਤਮ, ਕਦੋਂ ਮੁਨਿਆਦ ਮਿੱਠੇ ਦਲੀਏ ਦੀ ਖਤਮ ਹੋਣੀ ਆ? 28/10/24 ਨੂੰ। ਮਤਲਬ ਇੱਥੇ ਤੱਕ ਅਸੀਂ ਇਹਨੂੰ ਕੰਜ਼ਿਊਮ ਜ਼ਰੂਰ ਹੀ ਕਰਨਾ, ਠੀਕ ਹੈ। ਵੈਸੇ ਤਾਂ ਜਿਹੜੇ THR ਕਰਦੇ ਹੈਗੇ ਆ ਉਹ ਤੁਸੀਂ ਇਕੱਠਾ THR ਕਰਕੇ 25 ਦਿਨਾਂ ਦਾ ਮਿਆਦ ਜਿਹੜੀ ਤੋਂ ਪਹਿਲਾਂ ਹੀ ਆਪਣੀ ਫੀਡ ਜਿਹੜੀ ਹੈ ਖਤਮ ਹੋ ਜਾਂਦੀ ਹੈ, ਹੈ ਨਾ। ਸੋ HCM ਵਾਲਾ ਖਾਣਾ ਰੱਖ ਕੇ ਆਪਾਂ ਬਾਕੀ ਸਾਰਾ ਖਾਣਾ THR ਕਰ ਸਕਦੇ ਹੁੰਦੇ ਹਾਂ ਮਹੀਨੇ ਦਾ, ਹੈ ਨਾ, 25 ਦਿਨ ਦਾ ਜਾਂ ਜਿੰਨੇ ਵੀ ਦਿਨਾਂ ਦਾ ਤੁਸੀਂ ਸੰਬੰਧਿਤ ਸੁਪਰਵਾਈਜ਼ਰ ਤੁਹਾਨੂੰ ਕਹਿੰਦੇ ਹੈਗੇ ਆ, ਹੈ ਨਾ। ਸੋ ਇਸ ਤਰ੍ਹਾਂ ਤੁਸੀਂ ਵੀ ਤਰੀਕਾਂ ਲਿਖ ਕੇ ਜਿਹੜਾ ਰਜਿਸਟਰ ਤਿਆਰ ਕਰ ਸਕਦੇ ਹੋ, ਤਾਂ ਕਿ ਤੁਹਾਨੂੰ ਜਿਹੜਾ ਆਉਣ ਵਾਲੇ ਸਮੇਂ 'ਚ ਜੇਕਰ ਕੋਈ ਪੁੱਛਦਾ ਹੈਗਾ ਤਾਂ ਤੁਹਾਨੂੰ ਜਿਹੜਾ ਆ ਰਜਿਸਟਰ ਨਾ ਫਰੋਲਣੇ ਪੈਣ ਇੱਧਰੋਂ ਉੱਧਰੋਂ। ਤਰੀਕਾਂ ਆਪਾਂ ਡਾਇਰੀ 'ਚੋਂ ਲੱਭਦੇ ਹਾਂ ਵੀ ਅਸੀਂ ਲਿਖੀ ਸੀ, ਜਾਂ ਫਿਰ ਆਪਾਂ ਜਿਹੜਾ ਆ ਦੇਖਦੇ ਹੈਗੇ ਆ ਵੀ ਰਾਸ਼ਨ ਦੇ ਉੱਤੇ, ਪੈਕੇਟਸ ਦੇ ਉੱਤੇ ਡੇਟਸ ਦੇਖਣ ਜਾਣਾ ਪੈਂਦਾ ਸਾਨੂੰ। ਸੋ ਇੱਕੋ ਹੀ ਪਲੇਟਫਾਰਮ ਦੇ ਉੱਤੇ ਤੁਹਾਡੇ ਕੋਲ ਇੱਕ ਰਜਿਸਟਰ ਦੇ ਵਿੱਚ ਸਾਰੀਆਂ ਤਰੀਕਾਂ ਹੋਣੀਆਂ ਚਾਹੀਦੀਆਂ। ਪਹਿਲੇ ਨੰਬਰ ਵਾਲੀ ਜਿਹੜੀ ਕਾਲਮ ਹੈਗਾ ਸੈਂਟਰ ਵਿੱਚ ਪ੍ਰਾਪਤੀ, ਇਹਨੂੰ ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਕਿਉਂਕਿ ਇਹ ਮੈਂ ਆਪਣੀ ਸਹੂਲਤ ਲਈ ਲਿਖੀ ਹੈ। ਕਿਉਂਕਿ ਜਿੱਥੇ ਮੰਨ ਲਓ ਫੀਡ ਸਿੱਟੀ ਜਾਂਦੀ ਹੈਗੀ, ਉਹਦੇ ਕੋਲ ਰਿਕਾਰਡ ਹੋਣਾ ਚਾਹੀਦਾ ਵੀ ਮੇਰੇ ਕੋਲ ਇੰਨੀ ਤਰੀਕ ਨੂੰ ਫੀਡ ਆਈ ਸੀਗੀ, ਤਾਂ ਮੈਂ ਜਿਹੜਾ ਬਾਕੀ ਕੁੜੀਆਂ ਨੂੰ ਵੀ ਫੀਡ ਚੁਕਾਈ ਆ, ਹੈ ਨਾ। ਸੋ ਇਹ ਉਹ ਤਰੀਕ ਹੈਗੀ ਹੈ ਜਦੋਂ ਸਾਡੇ ਕੋਲੇ ਜਿਹੜਾ ਰਾਸ਼ਨ ਜਿਹੜਾ ਵਹੀਕਲ ਰਾਹੀਂ ਆਇਆ, ਠੀਕ ਹੈ। ਤੇ ਉਸ ਤੋਂ ਬਾਅਦ ਵਾਲੀ ਤਰੀਕ ਹੈ ਜਿਹੜੀ ਆਪਾਂ ਨੂੰ ਦਫ਼ਤਰ ਤੋਂ ਲਿਖਾਈ ਜਾਂਦੀ ਹੈ ਤਰੀਕ ਵੀ ਇਸ ਤਰੀਕ ਨੂੰ ਅਸੀਂ ਰਾਸ਼ਨ ਜਿਹੜਾ ਸੈਂਟਰਾਂ ਵਿੱਚ ਵੰਡਣਾ ਸ਼ੁਰੂ ਕਰ ਦਿੱਤਾ ਸੀਗਾ, ਠੀਕ ਹੈ। ਕਿਉਂਕਿ ਕਈ ਵਾਰੀ ਵਾਰੀ ਲੇਟ ਆਉਂਦੀ ਹੈ, ਜਿਵੇਂ 19/7 ਨੂੰ ਦਫ਼ਤਰ ਤੋਂ ਜਿਹੜੀ ਹੈ ਚੱਲ ਪਈ ਫੀਡ, ਠੀਕ ਹੈ, ਤੇ 20/7 ਨੂੰ ਜਿਹੜਾ ਸੈਂਟਰ ਦੇ ਵਿੱਚ ਪ੍ਰਾਪਤੀ ਹੋ ਗਈ, ਠੀਕ ਹੈ। ਸੋ ਜਿਹੜਾ ਆ ਅਲੱਗ-ਅਲੱਗ ਤਰੀਕਾਂ ਜਿਹੜੀਆਂ ਉਹਦਾ ਫਰਕ ਹੁੰਦਾ ਆ ਥੋੜ੍ਹਾ ਜਿਹਾ। ਸੋ ਤੁਸੀਂ ਜਿਹੜਾ ਆ ਇਹ ਧਿਆਨ ਵਿੱਚ ਰੱਖਦੇ ਹੋਏ ਜਿਹੜਾ ਰਜਿਸਟਰ ਤਿਆਰ ਕਰਨਾ ਵੀ ਜਿਹੜੀ ਤਰੀਕ ਨੂੰ ਤੁਹਾਡੇ ਕੋਲੇ ਖਾਣਾ ਆਇਆ ਉਹ ਵੀ ਲਿਖ ਲੈਣੀ ਆ ਆਪਣੀ ਸਹੂਲਤ ਲਈ, ਦਫ਼ਤਰ ਵਾਲਿਆਂ ਨੇ ਜਿਹੜੀ ਤੁਹਾਨੂੰ ਤਰੀਕ ਲਿਖਾਈ ਆ ਉਹ ਵੀ ਲਿਖ ਲੈਣੀ ਹੈ, ਠੀਕ ਹੈ। ਤੇ ਕਦੋਂ ਖਾਣਾ ਬਣਿਆ, ਕਦੋਂ ਉਹਦੀ ਮਿਆਦ ਖਤਮ ਹੋਣੀ ਹੈ, ਇਹ ਸਾਰੀਆਂ ਡੇਟਸ ਜਿਹੜੀਆਂ ਤੁਸੀਂ ਲਿਖ ਲੈਣੀਆਂ, ਠੀਕ ਹੈ। ਜੇਕਰ ਇਹ ਡੇਟਸ ਲਿਖ ਲਓਗੇ ਤਾਂ ਤੁਹਾਨੂੰ ਜਿਹੜਾ ਆ ਫਿਊਚਰ ਦੇ ਵਿੱਚ ਕੋਈ ਵੀ ਮੁਸ਼ਕਿਲ ਦਾ ਸਾਹਮਣਾ ਨਹੀਂ ਕਰਨਾ ਪਊਗਾ। ਕਈ ਵਾਰੀ ਜਿਹੜਾ ਬਹੁਤ ਸਾਰੇ ਕੇਸ ਆ ਰਹੇ ਹੈਗੇ ਆ ਫੀਡ ਨਾਲ ਸੰਬੰਧਿਤ, ਇਸ ਵਾਰੀ ਥੋੜ੍ਹਾ ਜ਼ਿਆਦਾ ਜਿਹੜਾ ਰੌਲਾ ਸੀਗਾ, ਇਸੇ ਕਰਕੇ ਜਿਹੜਾ ਮੈਂ ਇਹ ਰਜਿਸਟਰ ਤਿਆਰ ਕੀਤਾ ਤਾਂ ਕਿ ਆਪਾਂ ਆਪਣੀ ਸਕਿਨ ਜਿਹੜੀ ਆ ਸੇਫ ਕਰਕੇ ਤੁਰ ਸਕੀਏ। ਆਪਣੀ ਸੇਫਟੀ ਦੇ ਲਈ ਆਪਾਂ ਜਿਹੜਾ ਰਜਿਸਟਰ ਜ਼ਰੂਰ ਤਿਆਰ ਕਰਨਾ। ਸੋ ਮੇਰੀ ਕੋਸ਼ਿਸ਼ ਹੁੰਦੀ ਆ ਵੀ ਆਪਾਂ ਅਪ ਟੂ ਡੇਟ ਰਹੀਏ। ਪੋਸ਼ਣ ਟਰੈਕਰ ਦੇ ਨਾਲ ਨਾਲ ਮੈਂ ਰਜਿਸਟਰਾਂ ਦੀ ਵੀ ਜਾਣਕਾਰੀ ਦਿੰਦੀ ਹੁੰਦੀ ਹਾਂ ਵੀ ਕਿਹੜਾ ਰਜਿਸਟਰ ਆਪਾਂ ਕਿਵੇਂ ਬਣਾਉਣਾ, ਠੀਕ ਹੈ, ਉਹਦੇ ਵਿੱਚ ਆਪਾਂ ਕੀ ਐਡ ਔਨ ਕਰ ਸਕਦੇ ਹੈਗੇ ਹਾਂ। ਤੁਸੀਂ ਵੀ ਮੈਨੂੰ ਸੁਜੈਸ਼ਨ ਦੇ ਸਕਦੇ ਹੋ ਵੀ ਇਸ ਰਜਿਸਟਰ 'ਚ ਆਪਾਂ ਹੋਰ ਕੀ ਐਡ ਔਨ ਕਰ ਸਕਦੇ ਹਾਂ, ਜਾਂ ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਵੀ ਦੱਸ ਸਕਦੇ ਹੋ ਲਿਖ ਕੇ। ਸੋ ਇਹ ਸੀ ਮੇਰੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਚੰਗੀ ਲੱਗੀ ਹੋਵੇ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਮੇਰੀ ਹੌਸਲਾ ਅਫਜ਼ਾਈ ਹੋ ਸਕੇ ਤੇ ਮੈਂ ਵੱਧ ਤੋਂ ਵੱਧ ਤੁਹਾਡੇ ਤੱਕ ਜਾਣਕਾਰੀ ਜਿਹੜੀ ਆ ਪਹੁੰਚਾਵਾਂ। ਧੰਨਵਾਦ।